ਭੂਰੀ ਅਗਲੀ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਮੋਹਿਤ ਡੀਂਗ ਲੱਗਿਆ ਹੋਇਆ, ਦੂਜੇ ਪਾਸੇ ਆ ਦੁੱਗਿਆਂ ਵਾਲਾ ਦੁੱਗ ਦੁੱਗ ਕਰਾਊ। ਹੁਣ ਵੇਖਾਂਗੇ ਕਬੱਡੀ ਕਬੱਡੀ ਤੇ ਮੋਹਿਤ ਹਰਿਆਣੇ ਵਾਲਾ ਮੋਹਿਤ ਡੀਂਗ ਇਸ ਸਮੇਂ ਤਗੜਾ ਜੱਫਾ ਲੱਗਣ ਦੀ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ ਆ ਛੱਡਿਆ ਹੋਇਆ।
ਏ ਵਾਹ, ਇਧਰਲੇ ਪਾਸੇ ਦੇਖਦੇ ਆਂ ਵੀ ਮੁਕਾਬਲਾ ਚੋਟੀ ਦਾ ਮੁੰਡਾ ਚੱਲਿਆ ਚੱਲਿਆ, ਪਰ ਬਗਾਨਾ ਪੁੱਤ ਕਹਿੰਦਾ ਕੋਈ ਗੱਲ ਨਹੀਂ, ਮਾਣ ਨਾ ਲੈਣਾ। ਆ ਵੇਖਣਾ, ਆਹ ਸਾਨਾ ਦਾ ਭੇੜ ਹੋ ਗਿਆ, ਗੱਲ ਔਖੀ ਹੈ। ਉਹ ਦਿੱਲੀਓਂ ਲਾਹੌਰ ਦੂਰ ਹੈ, ਉਹ ਕੋਈ ਨਹੀਂ, ਕਲਾਨੌਰ ਵੀ ਉਨਾ ਹੀ ਦੂਰ ਹੈ।
ਬੀਸੀ ਯੂਨਾਈਟਿਡ ਫਰੈਂਡਸ ਕਬੱਡੀ, ਵਾਹ, ਮੋਹਿਤ ਡੀਂਗ ਹਰਿਆਣੇ ਵਾਲਾ ਇਸ ਸਮੇਂ ਐਬਸਫੋਰਡ ਕਬੱਡੀ ਕਲੱਬ ਵੱਲੋਂ ਲਾਊ ਤਗੜਾ ਜੱਫਾ, ਹਊ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ।
ਅੱਜ ਪੁੱਜੂਗਾ ਲੱਕੀ ਡਰਾਈਵਿੰਗ ਸਕੂਲ, ਕਹਿੰਦੇ ਹਮੇਸ਼ਾ ਲੱਕੀ ਹੈ, ਐਨ ਅੜੇ ਗੱਡੇ ਕੱਢਦੇ ਆ, ਅੜੇ ਗੱਡੇ ਕੱਢਦੇ। ਅੱਜ ਦੇਖਦੇ ਆ ਕਿਹੜਾ ਜਾਫੀ ਕਿਹੜਾ ਧਾਵੀ ਅੜੇ ਗੱਡੇ ਕੱਢੇਗਾ। ਲਓ ਭਾਈ ਕਬੱਡੀ ਮੈਦਾਨ ਦੇ ਵਿੱਚ ਫੇਰ ਕੀਤੀ ਹੋਈ ਕੋਸ਼ਿਸ਼, ਬਾਈ ਦੀ ਵਿਸਲ ਇਸ਼ਾਰਾ ਕਰਦੀ ਹੈ ਵੀ ਨੰਬਰ ਜਿਹੜਾ ਇਸ ਸਮੇਂ।
ਹਰਵਿੰਦਰ ਬਧੇਸ਼ਾ ਜੀ, ਬਧੇਸ਼ਾ ਇਲੈਕਟ੍ਰੀਕਲ, ਲੱਕੀ ਬਾਗੜੀ ਜੀ, ਸੋ ਸਾਰੇ ਵੀਰਾਂ ਦਾ ਧੰਨਵਾਦ। ਗੇਟਵੇ ਪੀਜ਼ਾ ਦੇ ਜਵਾਰ ਪੱਡਾ ਜੀ ਦਾ, ਲੱਕੀ ਜੌਹਰ ਹੋਣਾ, ਲਾਲੀ ਨਰਵਾਲ ਹੋਣਾ ਦਾ, ਓਂਕਾਰ ਮਾਨ ਹੋਣਾ ਦਾ। ਲਾਓ ਇਸ ਸਮੇਂ ਬਬਲੂ ਦੀ ਪਈ ਕਬੱਡੀ ਤੇ ਹੁਣ ਵੇਖਾਂਗੇ ਕਬੱਡੀ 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 ਕਬੱਡੀ, ਹਰਿਆਣੇ ਵਾਲਾ ਆ ਲਾਊ ਤਗੜਾ ਜੱਫਾ, ਬਾਹੂ ਅਕਬਰਪੁਰ ਵਾਲਾ ਇਸ ਸਮੇਂ। ਇਹ ਆ ਸ਼ੀਲੂ ਦਾ ਵੀਰ, ਲਾ ਤਗੜਾ ਜੱਫਾ, ਇੱਕ ਅੰਕ ਦਾ ਵਾਧਾ। ਖੇਡ ਮੈਦਾਨ ਦੇ ਵਿੱਚ ਮਨੀਸ਼, ਇੱਕ ਅੰਕ ਦਾ ਵਾਧਾ। ਬੀਸੀ ਯੂਨਾਈਟਿਡ।
ਐਨੀ ਟਾਈਮਿੰਗ ਚਾਹੀਦੀ ਹੈ। ਆ ਮੈਰਾਡੋਨਾ ਦੇਖ ਸਾਹਮਣੇ ਮੁੰਡਾ ਜੱਚਦਾ ਫੱਬਦਾ, ਆ ਹਰੇ ਰੰਗ ਵਿੱਚ ਧਾਰੀਆਂ ਮੁੰਡਾ ਲੱਗ ਗਿਆ ਨੇਕੀ ਸਿੱਧਵਾਂ ਵਾਲੇ ਵਾਂਗੂ। ਬਈ ਮੈਨੂੰ ਲੱਗਦਾ ਇਸ ਵੇਲੇ ਉਹ ਕਹਿੰਦਾ ਜਾਣਾ, ਉਹ ਕਹਿੰਦਾ ਜਾਣ ਨਹੀਂ ਦੇਣਾ। ਉਹ ਨਹੀਂ ਰੀਸਾਂ, ਉਹ ਨਹੀਂ ਰੀਸਾਂ, ਉਹ ਨਹੀਂ ਰੀਸਾਂ, ਮੁੰਡਾ ਡੱਕਿਆ ਗਿਆ, ਡੱਕਿਆ ਗਿਆ।